ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ YouTube ਵਾਲਿਆਂ ਨੂੰ। ਕਿਸੇ ਨੇ ਐਡ ਲਾਉਣੀ, ਪੰਜ ਤੋਂ ਸੱਤ ਫੁੱਟ ਮੈਂ ਭੇਜ ਦਿਆ ਕਰੋ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। ਵੀਰੇ, ਆਪਾਂ ਲੈ ਕੇ ਨਵੇਂ ਟਰਾਲੇ ਅੱਜ, ਤੇ ਜਮਾਂ ਹੀ ਨਵੇਂ ਟਰਾਲੇ ਆ, ਗਿਆਰਾਂ ਫੁੱਟ ਤੋਂ ਲੈ ਕੇ ਤੇ ਇੱਕੀ ਫੁੱਟ ਤਾਈਂ ਆ। ਵੀਡੀਓ ਲਾਈਕ ਕਰਦੇ ਕੋਈ ਲਾਈਕ ਨਹੀਂ ਕਰਦੇ, ਵੀਡੀਓ ਵੇਖ ਕੇ ਉੱਠ ਜਾਂਦੇ ਆ। ਉੱਨੀ ਫੁੱਟਾ ਟਰਾਲਾ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਦੋ ਨੰਬਰ ਸਕਰੀਨ ਤੇ ਗਾਂਹ ਵਾਲੇ ਪਾਸੇ ਚੱਲੀ ਜਾਂਦੇ ਇਹਨਾਂ ਦੇ। ਤੇ ਉੱਨੀ ਫੁੱਟ ਲੰਮਾ ਇਹ ਤੇ ਦਾ ਸੱਤ ਫੁੱਟ ਚੌੜਾ, ਤਿੰਨ ਫੁੱਟ ਬੈੱਡ ਆ ਤੇ ਦੋ ਫੁੱਟ ਵਾੜ ਹੈ ਇਹਦੀ। ਤੇ ਬਵੰਜਾ ਇੰਚ ਦੀ ਹੁੱਕ ਆ ਤੇ ਤੇ ਦੂਜਾ ਰੇਲ ਦਾ ਹਿੱਸਾ, ਦਸ ਇੰਚੀ ਗਾਡਰ, ਦੂਰੀ ਵੀਰ ਕੈਂਚੀਆਂ ਬਣਾ ਕੇ ਲਾਈਆਂ ਵਾ, ਚਾਰ ਇੰਚੀ ਬੱਤੇ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰਦੇ। ਕੋਕਾ ਵੀ ਟਰਾਲਾ ਹੈਵੀ ਤੋਂ ਭਰਾ ਟਰਾਲਾ ਬਣਿਆ ਵਾ, ਤੇ ਕਿਸੇ ਵੀਰ ਭਾਈ ਨੇ ਲੈਣੀਆਂ ਵੀ ਤਾਂ ਸੰਪਰਕ ਕਰ ਸਕਦੇ ਆ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਤੇ ਰੇਟ ਦੀ ਗੱਲ ਕਰੀਏ, ਰੇਟ ਹੈਗਾ ਤਿੰਨ ਲੱਖ ਪੰਦਰਾਂ ਹਜ਼ਾਰ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਇਆ ਰੇਟ ਆ। ਕਿਹੜਾ ਦਸਾਂ ਬੰਦਿਆਂ 'ਚ ਗਰੁੱਪਾਂ 'ਚ ਸ਼ੇਅਰ ਕਰਕੇ ਜਾਊਗਾ ਵੀਡੀਓ, ਪੰਜ ਹਜ਼ਾਰ ਰੁਪਇਆ ਲੈਸ ਕਰਨਗੇ ਹਰ ਇੱਕ ਟਰਾਲੀ ਦੇ, ਇੱਕ ਟਰਾਲੀ ਦੀ ਵੀਡੀਓ ਦੇ। ਆਪਣੇ ਨੂੰ ਨਹੀਂ, ਉਹਨਾਂ ਨੂੰ ਸਕਰੀਨ ਸ਼ਾਟ ਪਾ ਦਿਓ, ਨਹੀਂ ਮੈਨੂੰ ਪਾ ਦਿਓ। ਬਹੁਤ ਵਧੀਆ ਟਰਾਲੀ ਆ, ਕਿਸੇ ਵੀਰ ਭਾਈ ਨੇ ਲੈਣੀ ਵੀ ਸੰਪਰਕ ਕਰਨੀ ਹੈ। ਦਸ ਨੜੀ ਹੱਬ ਆ, ਦਸ ਇੰਚੀ ਗੱਟ ਆ ਤੇ ਦੋ ਫੁੱਟ ਵਾੜ ਆ, ਲੇਜ਼ਰ ਕੱਟਣਾ ਬੈੱਡ ਬਣਿਆ, ਤਿੰਨ ਫੁੱਟ ਜਾਲੀ ਲੱਗੀ ਵੀ ਆ। ਤੇ ਬਹੁਤ ਵਧੀਆ, ਸੌ ਉੱਨੀ ਫੁੱਟ ਲੰਮਾ, ਸੱਤ ਫੁੱਟ ਚੌੜਾ, ਇਕਵੰਜਾ ਇੰਚ ਦੀ ਹੁੱਕ ਆ, ਬਵੰਜਾ ਇੰਚ ਤੇ ਤਿੰਨ ਇੰਚੀ ਹੁੱਕ ਮੋਟੀ, ਕਿਤੇ ਗੁੱਲਾ ਪੈਂਦਾ। ਤੇ ਰੇਲ ਦਾ ਹਿੱਸਾ, ਵੀਲ ਕਵਰ ਲੱਗੇ ਹੋਏ ਆ, ਬੇਲਚੇ ਲੱਗੇ ਹੋਏ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ। ਤਿੰਨ ਲੱਖ ਪੰਦਰਾਂ ਹਜ਼ਾਰ ਰੁਪਇਆ ਰੇਟ ਆ। ਕਿਹੜਾ ਪੰਦਰਾਂ ਬੰਦਿਆਂ ਨੂੰ ਸ਼ੇਅਰ ਕਰਕੇ ਜਾਊਗਾ ਵੀਡੀਓ, ਪੰਜ ਹਜ਼ਾਰ ਰੁਪਇਆ ਲੈਸ ਕਰਨਗੇ। ਮੰਜਾ ਛੰਜਾ ਲੱਗਿਆ ਵਾ, ਗੁਰੂਆਂ ਦੀ ਫੋਟੋ ਲੱਗੀ ਵੀ ਉੱਤੇ, ਫੱਟੀ ਲੱਗੀ ਵੀ, ਪੂਰਾ ਜੀਪ ਸ਼ੀਪ ਲੱਗੀ, ਪੂਰਾ ਟੌਰੀ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ, ਉੱਥੇ ਖੜ੍ਹੇ ਆ ਇਹ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਇੱਕੀ ਫੁੱਟਾ ਟਰਾਲਾ ਬਹੁਤ ਵਧੀਆ, ਚਾਲੀ ਕੁਆਂਟਲ ਦਾ, ਦਸ ਨੜੀ ਜਿਹੜੀ ਹੱਬ ਆ, ਫੁੱਲ ਪਲੇਟ ਦਸ ਇੰਚੀ ਗਾਡਰਾਂ 'ਤੇ ਭਰਿਆ ਵਾ, ਦਸ ਇੰਚੀ ਗਾਡਰ ਆ ਇਹਦੇ, ਫੁੱਲ ਪਲੇਟ ਭਰੀ ਵੀ ਆ, ਦੂਰੀ ਫਿਰ ਕੈਂਚੀਆਂ ਬਣਾਈਆਂ, ਰੇਲ ਦਾ ਹਿੱਸਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਇੱਕੀ ਫੁੱਟ ਲੰਮਾ, ਸੱਤ ਫੁੱਟ ਚੌੜਾ, ਤਿੰਨ ਫੁੱਟ ਬੈੱਡ ਆ, ਦੋ ਫੁੱਟ ਵਾੜ ਆ, ਬਵੰਜਾ ਤਰਵੰਜਾ ਇੰਚੀ ਦੀ ਹੁੱਕ ਆ ਮੱਛੀ, ਚਾਰ ਇੰਚੀ ਕਿੱਥੇ ਗੁੱਲਾ ਪੈਂਦਾ ਉਹ ਆ। ਲੇਜ਼ਰ ਕੱਟ ਤੇ ਇਹਦਾ ਬੈੱਡ ਬਣਿਆ ਵਾ, ਜਾਲੀ ਲੱਗੀ ਵੀ ਆ ਬਰੀਕ ਗੋਲੀ ਦੀ, ਮੋਰੀ ਦੀ। ਤੇ ਕਿਸੇ ਵੀਰ ਨੂੰ ਵਿਚਾਲਿਓ ਬੈੱਡ ਖੋਲ੍ਹਦਾ ਅੱਧੋ ਅੱਧੀ। ਕਿਸੇ ਵੀਰ ਭਾਈ ਨੇ ਲੈਣੀ ਵੀਰਾਂ ਸੰਪਰਕ ਕਰ ਸਕਦੇ। ਚਾਲੀ ਕੁਆਂਟਲ ਆ, ਚਾਰ ਲੱਖ ਪੰਜ ਹਜ਼ਾਰ ਰੁਪਇਆ ਰੇਟ ਆ। ਪੰਜਾਂ ਬੰਦਿਆਂ ਨੂੰ ਕਿਹੜਾ ਪੰਦਰਾਂ ਬੰਦਿਆਂ ਨੂੰ ਸ਼ੇਅਰ ਕਰਕੇ ਜਾਊਗਾ, ਪੰਜ ਹਜ਼ਾਰ ਰੁਪਇਆ ਲੈਸ ਕਰਨਗੇ ਆਪਣੀ ਵੀਡੀਓ ਨੂੰ। ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ। ਪਿੰਡ ਮਜੀਠੀਆ, ਅੰਮ੍ਰਿਤਸਰ, ਜ਼ਿਲ੍ਹਾ ਅੰਮ੍ਰਿਤਸਰ। ਚਲੋ ਬੈੱਡ ਖੋਲ੍ਹਦਾ ਅੱਧੋ ਅੱਧੀ ਵੀ ਲੰਮਾ ਰੱਖਣਾ ਔਖਾ ਇੱਕੀ ਫੁੱਟ।
ਤੇ ਵਧੀਆ ਜਾਲੀ ਲੱਗੀ ਆ, ਕੁਆਲਿਟੀ ਟੂਕੇ ਦਾ ਰੰਗ ਕੀਤਾ, ਮੰਜਾ ਛੰਜਾ ਨਾਲ ਲੱਗਿਆ ਵਾ, ਵੀਲ ਕਵਰ ਬੇਲਚੇ ਨਾਲ ਆ ਟਰਾਲੇ ਦੇ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ। ਚਾਰ ਲੱਖ ਪੰਜ ਹਜ਼ਾਰ ਰੁਪਈਆ ਰੇਟ ਆ। ਦਸ ਨੜੀ ਹੱਬ ਆ, ਰੇਲ ਦਾ ਹਿੱਸਾ, ਟੂਰੀ ਬਿਲ ਪਲੇਟ ਭਰੀ ਵੀ ਆ। ਡਾਲਾ ਵੇਖ ਸਕਦੇ ਆ, ਦੋ ਪਾਸਿਆਂ ਤੋਂ ਤਿੰਨਾਂ ਪਾਸੇ ਖੁੱਲਦਾ ਆ। ਵੇਖਦੇ ਤੇ ਪੂਰੇ ਲੋਕ ਸ਼ੌਕ ਪੂਰੇ ਵਧੀਆ ਲੱਗੇ ਵੇ ਡਾਲੇ ਨੂੰ। ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ ਚਾਲੀ ਕੁਇੰਟਲ ਦਾ, ਕੋਕਾ ਪੀ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਭਲਾਂ ਦੀ ਤੋਲ ਕੇ ਲੈ ਸਕਦੇ, ਫੁੱਲ ਚਾਲੀ ਕੁਇੰਟਲ ਵਜਣ ਇਹਦਾ। ਤੇ ਚਾਰ ਲੱਖ ਰੁਪਈਆ ਰੇਟ ਆ। ਟੂਕੇ ਦਾ ਰੰਗ ਕੀਤਾ ਵਾ, ਲਾਈਟਾਂ ਸ਼ਾਈਟਾਂ ਲੱਗੀਆਂ ਹੋਈਆਂ ਟਰਾਲੀ ਨੂੰ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਏਰੀਆ ਅੰਮ੍ਰਿਤਸਰ, ਪਿੰਡ ਮਨੀਟਕਾ, ਉੱਥੇ ਖੜਾ ਕੋਕਾ ਪੀ ਟਰਾਲਾ। ਤੇ ਉੱਤੇ ਤਰਪਾਲ ਪਾਉਣ ਵਾਲਾ ਸਭ ਕੁਛ ਪੈਪ ਸ਼ੈਪ ਲੱਗਿਆ ਵਾ। ਗਿਆਰਾਂ ਛੇ ਦੀਆਂ ਟਰਾਲੀਆਂ ਜੋੜਾ ਇੱਕ ਲੱਖ ਬਹੁਤ ਗਿਆ ਤੇ ਅੱਠ ਨੜੀਏ ਨੇ ਹੱਬ, ਅੱਠ ਇੰਚੀ ਗਾਡਰ ਆ, ਚਾਰ ਇੰਚੀ ਹਿੱਸਾ, ਪੰਜ ਫੁੱਟ ਤਾਂ ਨੂੰ ਜਾਲੀ ਆ ਤੇ ਵਧੀਆ ਟਾਇਰ ਆ ਟਰਾਲੀਆਂ ਦੇ, ਪੰਜ ਫੁੱਟ ਤਾਂ ਨੂੰ ਜਾਲੀ ਆ ਤੇ ਦੋ ਦੋ ਫੁੱਟ ਦੀ ਵਾੜ ਆ ਟਰਾਲੀ ਦੀ, ਚਾਰ ਅੱਠ ਨੜੀ ਹੱਬ ਆ, ਪੂਰੀ ਫਰਸ਼ ਸਾਫ ਪਈ ਆ। ਰੇਟ ਹੈਗਾ ਜੋੜੇ ਦਾ ਇੱਕ ਲੱਖ ਪਝੱਤਰ ਹਜ਼ਾਰ, ਨਾ ਅੱਸੀ, ਸੌਰੀ, ਅੱਸੀ ਹਜ਼ਾਰ, ਇੱਕ ਲੱਖ ਅੱਸੀ ਹਜ਼ਾਰ ਰੁਪਈਆ ਰੇਟ ਆ। ਤੇ ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਸਕਦੇ ਆ। ਜੇ ਸਿੰਗਲ ਲੈਣੀ, ਉਹਦਾ ਅੱਧ ਹੋ ਜਾਊਗਾ। ਇੱਕ ਲੱਖ ਅੱਸੀ ਹਜ਼ਾਰ ਰੁਪਈਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਸਕਦੇ ਆ। ਕੋਕਾ ਪੀ ਟਰਾਲੀਆਂ ਜੋੜਾ ਲੈਣੀ ਆ ਤੇ ਇੱਕ ਲੱਖ ਅੱਸੀ ਆ, ਜੇ ਸਿੰਗਲ ਲੈਣੀ ਉਹਦਾ ਅੱਧ ਹੋ ਜਾਊਗਾ। ਨਾ ਅੱਠ ਨੜੀ ਹੱਬ ਆ, ਅੱਠ ਇੰਚੀ ਗਾਡਰ ਆ ਇਹਦੇ ਤੇ ਚਾਰ ਇੰਚੀ ਹਿੱਸਾ, ਵਧੀਆ ਟਾਇਰ ਆ ਤੇ ਹੈਵੀ ਤੋਂ ਭਾਰੀ ਟਰਾਲੀ ਬਣੀ ਵੀ ਹੈ। ਕਿਸੇ ਵੀਰ ਭਾਈ ਨੇ ਲੈਣੀ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਕੋਕਾ ਪੀ ਟਰਾਲੀ ਆ, ਘਰੇ ਵੀ ਕੰਮ ਲੈ ਸਕਦੇ ਆ, ਕੜੇ ਵਾਲੇ ਰਿੰਬ ਆ। ਤੇ ਸਾਰੀ ਜਾਣਕਾਰੀ ਲੈਣੀ, ਫੋਨ ਲਾ ਕੇ ਲੈ ਸਕਦੇ। ਉੱਤੇ ਸਕਰੀਨ 'ਤੇ ਨੰਬਰ ਚੱਲੀ ਜਾਂਦੇ ਵੀਰਾਂ ਦੇ। ਏਰੀਆ ਅੰਮ੍ਰਿਤਸਰ, ਪਿੰਡ ਮਨੀਠੀਆ, ਉੱਥੇ ਖੜ੍ਹੇ ਆ। ਪੰਜ ਹਜ਼ਾਰ ਰੁਪਇਆ ਲੈਸ ਹੋਊਗੀ। ਪੱਚੀ ਮਾਡਲ ਟਰਾਲੀਆਂ ਕੱਲ੍ਹ ਪਰਸੋਂ ਹੀ ਬਣਾ ਕੇ ਲਿਆਏ ਵੀਰ। ਕਿਸੇ ਵੀਰ ਭਾਈ ਨੇ ਲੈਣੀਆਂ ਹੋਣ, ਵੀਰ ਨਾਲ ਸੰਪਰਕ ਕਰ ਸਕਦੇ। ਕੋਕਾ ਪੀ ਟਰਾਲੀਆਂ ਹੈਵੀ ਤੋਂ ਭਾਰੀਆਂ ਟਰਾਲੀਆਂ ਬਣੀਆਂ ਹੋਈਆਂ, ਤੂੜੀ ਵਾਲਿਆਂ ਵਾ ਵੀਰਾਂ ਵਾਸਤੇ, ਕਰਪੈਨ ਵਾਲੇ ਵੀਰਾਂ ਨੇ ਸੰਪਰਕ ਕਰ ਸਕਦੇ ਹੋ। ਬਹੁਤ ਵਧੀਆ ਟਰਾਲੀਆਂ ਇਹ, ਘਰੇ ਵੀ ਆਪਾਂ ਜਾਲੀਆਂ ਲਾ ਕੇ ਮੁੜ ਕੇ ਕੰਮ ਲੈ ਸਕਦੇ ਹਾਂ, ਕੋਈ ਵੀ ਕੋਈ ਘੱਟ ਨਹੀਂ। ਟਰਾਲਾ ਲੈਫਟ ਵਾਲਾ ਹੈਗਾ ਗਿਆਰਾਂ ਛੇ ਦਾ, ਲੈਫਟ ਵਾਲਾ ਟਰਾਲਾ, ਸਾਢੇ ਤਿੰਨ ਫੁੱਟ ਬੈੱਡ ਆ, ਸਵਾ ਦੋ ਦੋ ਫੁੱਟ ਦੀ ਵਾੜ ਆ ਤੇ ਇਹ ਦਸ ਇੰਚੀ ਗਾਡਰ ਆ। ਪੂਰੀ ਫਰਸ਼ ਵਧੀਆ ਲੱਗੀ ਵੀ, ਨਵਾਂ ਟਰਾਲਾ, ਦੋ ਹਜ਼ਾਰ ਪੱਚੀ ਮਾਡਲ, ਲੈਫਟ ਵਾਲਾ ਟਰਾਲਾ ਇਹ। ਇੱਕ ਲੱਖ ਚਾਲੀ ਹਜ਼ਾਰ ਪੰਤਾਲੀ ਹਜ਼ਾਰ ਰੁਪਇਆ ਰੇਟ ਆ, ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ ਰੇਟ ਆ, ਦੋ ਹਜ਼ਾਰ ਪੱਚੀ ਮਾਡਲ ਆ, ਲੈਫਟ ਵਾਲਾ ਟਰਾਲਾ ਇਹ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਪੰਪ ਲੱਗਿਆ ਵਾ ਤੀਹ ਕੁਇੰਟਲ ਤੀਹ ਟਨ ਵਾਲਾ, ਤੀਹ ਟਨ ਵਾਲਾ ਪੰਪ ਲੱਗਿਆ ਵਾ, ਚਾਰ ਇੰਚੀ ਬੱਤੇ ਆ, ਵਧੀਆ ਟਾਇਰ ਆ। ਇੱਕ ਲੱਖ ਚਾਲੀ ਹਜ਼ਾਰ ਰੁਪਇਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਕੋਕਾ ਪੀ ਟਰਾਲਾ ਬਹੁਤ ਵਧੀਆ।
ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ ਇਹ ਵੀ, ਘਰੇ ਫੁੱਲ ਕੰਮ ਕਰ ਸਕਦੇ ਆ, ਮਿੱਟੀ ਵਾਲੇ ਵੀਰਾਂ ਵਾਸਤੇ ਟਰਾਲਾ ਇਹ। ਤਾਨੇ ਜਾਲੀ ਨਹੀਂ ਲੱਗੀ ਬੈੱਡ ਨੂੰ ਤੇ ਬਹੁਤ ਵਧੀਆ ਟਰਾਲਾ। ਸੋਲਾਂ ਸੱਤ ਦਾ ਟਰਾਲਾ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਸੋਲਾਂ ਸੱਤ ਟਰਾਲਾ, ਕੋਕਾ ਪੀਸ, ਦਸ ਨਟੀ ਹੱਬ ਆ, ਦਸ ਇੰਚੀ ਗਾਟਾ, ਵੀਲ ਕਵਰ ਲੱਗੇ ਆ, ਵੇਰਚੇ ਲੱਗੇ ਹੋਏ ਆ। ਰੇਟ ਗੱਲ ਦੀ ਗੱਲ ਕਰੀਏ ਦੋ ਲੱਖ ਪਚੱ ਅੱਸੀ ਹਜ਼ਾਰ ਰੁਪਈਆ ਰੇਟ ਆ, ਦੋ ਲੱਖ ਅੱਸੀ ਹਜ਼ਾਰ ਰੁਪਈਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਕੋਕਾ ਪੀ ਟਰਾਲਾ ਹੈਵੀ ਤੋਂ ਭਾਰਾ ਟਰਾਲਾ ਬਣਿਆ ਹੋਇਆ ਇਹ ਵੀ, ਤੇ ਬੱਤੀ ਤੇਤੀ ਕੁਇੰਟਲ ਦਾ ਟਰਾਲਾ, ਜਾਲੀ ਲੱਗੀ ਵੀ ਆ ਬੈੱਡ ਨੂੰ ਤੇ ਦਸ ਲੇਜ਼ਰ ਕੱਟਣੇ ਦਾ ਬੈੱਡ ਬਣਿਆ, ਦਸ ਨਟੀ ਹੱਬ ਆ, ਦਸ ਇੰਚੀ ਗਾਟਾ, ਲਾਈਟਾਂ ਸ਼ਾਈਟਾਂ ਲੱਗੀਆਂ। ਸੋਲਾਂ ਸੱਤ ਦਾ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਹੋਇਆ ਇਹ। ਰੇਟ ਦੀ ਗੱਲ ਕਰੀਏ ਇੱਕ ਲੱਖ ਦੋ ਲੱਖ ਅੱਸੀ ਹਜ਼ਾਰ ਰੁਪਈਆ ਰੇਟ ਆ। ਇਹਦੇ ਵੀ ਦੂਰੀ ਵੀ ਸਪੋਟਾਂ ਬਣਾ ਕੇ ਲਾਈਆਂ ਗਾਡਰਾਂ ਦੇ, ਗੰਨੇ ਵਾਲੇ ਵੀਰਾਂ ਵਾਸਤੇ ਟਰਾਲੇ ਆ ਇਹ। ਦੂਰੀ ਵੀ ਗਾਡਰ ਨਰੋਏ ਬਣਾਏ ਵੀ ਆ। ਆਹ ਰੱਸੇ ਕਸਣ ਵਾਲੀ ਲਾਈ ਵੀ ਆ ਮਗਰਲੇ ਪਾਸੇ, ਮੂਹਰੇ ਵੀ ਲਾਈ ਵੀ ਆ ਤੇ ਬੈੱਡ ਇਹਦਾ ਵੀ ਖੁੱਲ੍ਹਦਾ ਤੇ ਵਿਚਾਲਿਓਂ ਸਾਰਾ ਕੁਛ ਹੁੰਦਾ। ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦਾ। ਜਾਲੀ ਛਾਲੀ ਲੱਗੀ ਵੀ ਬੈੱਡ ਨੂੰ, ਬਹੁਤ ਵਧੀਆ ਟਰਾਲਾ। ਸੋਲਾਂ ਸੱਤ ਦਾ ਟਰਾਲਾ ਹੀ ਇਹ ਆ। ਵੀਰ ਭਾਈ ਨੇ ਕਿਸੇ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਪਿੰਡ ਮਨੀਟਕਾ, ਜ਼ਿਲ੍ਹਾ ਅੰਮ੍ਰਿਤਸਰ, ਉੱਥੇ ਹੀ ਖੜ੍ਹਾ ਇਹ। ਤੇ ਦਸ ਨਟੀ ਹੱਬ ਆ, ਦਸ ਇੰਚੀ ਗੱਟ ਆ ਇਹਦਾ, ਮੱਛੀ ਹੋਕੇ ਦੀ ਬਵੰਜਾ ਤਰਵੰਜਾ ਇੰਚ ਆ, ਤਿੰਨ ਫੁੱਟ ਬੈੱਡ ਆ, ਸਵਾ ਦੋ ਫੁੱਟ ਵਾੜ ਆ। ਕੋਕਾ ਪੀ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ ਤੇ ਕੋਕਾ ਪੀਸ। ਤੇ ਰੇਟ ਦੀ ਗੱਲ ਕਰੀਏ ਦੋ ਲੱਖ ਅੱਸੀ ਹਜ਼ਾਰ ਰੁਪਈਆ ਰੇਟ ਆ। ਮੰਜਾ ਛੰਜਾ ਲੱਗਿਆ ਵਾ ਨਾਲ, ਸਾਰਾ ਕੁਝ ਨਾਲ ਹੀ ਦੇਣਗੇ ਵੀਰ, ਲੱਗਿਆ ਹੁੰਦਾ ਇਹਨਾਂ ਦੇ, ਸੌਰੀ ਕਹਿਣਾ ਦੀ। ਤੇ ਦਸ ਨੜੀ ਲੇਜ਼ਰ ਕੱਟਦਾ ਦਾ ਬੈੱਡ ਬਣਿਆ, ਦਸ ਇੰਚੀ ਗਾਡਰ ਆ, ਦਸ ਇੰਚੀ ਸਾਰਾ ਕੁਛ ਆ ਇਹਦਾ। ਵੀਡੀਓ ਲਾਈਕ ਸ਼ੇਅਰ ਕਮੈਂਟ ਕਰਦਿਆ ਕਰੋ, ਚੈਨਲ ਸਬਸਕ੍ਰਾਈਬ ਕਰ। ਰੇਲ ਦਾ ਹਿੱਸਾ ਇਹਦਾ ਵੀ ਸਾਰਾ ਕੁਛ ਕਿਹੜੇ ਪਹਿਲਾਂ ਵਾਲੇ ਟਰਾਲਿਆਂ ਦੇ ਉਹੀ ਆ ਇਹਨਾਂ ਇਹਨਾਂ ਦੇ। ਜੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਕੋਕਾ ਵੀ ਟਰਾਲਾ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਲਓ। ਵੀਡੀਓ ਲਾਈਕ ਸ਼ੇਅਰ ਕਮੈਂਟ ਕਰਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ। ਚੱਕ।